ਲੇਕਿਨ ਹਣਾ ਤੀਆ ਕਾਰਪੋਰੇਸ਼ਨ ਨੇ ਮੂਰਤੀ ਦੀ ਜਗਾ ਵਿੱਚ پارک ਆ ਬਾਹਰ ਦੇਖੋ ਕਿਵੇਂ ਲੈਟਰੀਆਂ ਪਈਆਂ ਨੇ ਕਿਵੇਂ ਘਾ ਪਿਆ ਗੰਦ ਪਿਆ ਕਿਉਂਕਿ ਕਿਉਂਕਿ ਅੱਜ ਸੁਧੀ ਜੀਵਾਂ ਦੀ ਜੀ ਜਿਹੜੇ ਭਾਰਤ ਰਤਨ ਸੀ ਪ੍ਰਧਾਨ ਮੰਤਰੀ ਸੀ ਦੇ ਦੇ ਔਰ ਜੰਗ ਬਲੰਦ ਸੀ ਲੇਕਿਨ ਆਹ ਦੇਖੋ ਕਿੰਨੀ ਗੰਦਗੀ ਆ ਹੁਣ ਆਪਾਂ ਅੰਦਰ ਜਾਣ ਦੀ ਕਮਾਨੇ ਜਿਹੜੇ ਮੂਰਤੀ ਆ ਅੱਜ ਤੋਂ ਤਾਲਾ ਲੱਗਿਆ ਭਾਜੀ ਉਹ ਯਾਰ ਇਹਦਾ ਤਾਲਾ ਲੱਗਿਆ ਯਾਰ ਇਹਦੇ ਤੇ ਤਾਲਾ ਲੱਗਿਆ ਅੱਜ ਦੇ ਵਿੱਚ ਜੰਮਦੇ ਨਾ ਇਹ ਦੇਖੋ ਹਾਂਜੀ ਆ ਤਾਲਾ ਲੱਗਿਆ ਹੋਇਆ ਤੇ ਮੈਂ ਰਾਜਾ ਵੜਿੰਗ ਜਿਹੜੇ ਮੈਂਬਰ ਪਾਰਲੀਮੈਂਟ ਨੇ ਔਰ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਵੀ ਤੁਹਾਨੂੰ ਮੈਂਬਰ ਪਾਰਲੀਮੈਂਟ ਦਾ ਲੋਕਰ ਬਣਾ ਬਣਾਤਾ ਵਾ ਲੇਕਿਨ ਸਾਡੇ ਭਾਰਤ ਰਤਨ ਅਰਜੀਵ ਗਾਂਧੀ ਜੀ ਦੇ ਤੁਸੀਂ ਕਦੇ ਇੱਥੇ ਆਇਓ ਦਰਸ਼ਨ ਕਰਨ ਆਇਓ ਮੱਥਾ ਟੇਕਣ ਆਇਓ ਕਦੇ ਨਮਸਕਾਰ ਕਰਨ ਆਇਓ ਨਹੀਂ ਪਰ ਤੁਹਾਡਾ ਇਹ ਫਰਜ਼ ਨਹੀਂ ਬਣਦਾ ਮੈਂਬਰ ਪਾਰਲੀਮੈਂਟ ਬਤੌਰ ਬਤੌਰ ਜ਼ਿਲ੍ਹਾ ਪ੍ਰਧਾਨ ਸੰਜੀਤ ਤਲਵੜ ਕਿੱਥੇ ਆ ਆ ਤਾਲਾ ਲੱਗਿਆ ਹੋਇਆ ਅਸੀਂ ਤਾਂ ਪਹੁੰਚ ਗਏ ਆਂ ਤਕਰੀਬ 9:30 10 ਹੋ ਗਏ ਆ ਲੇਕਿਨ ਆ ਦੇਖੋ ਸ਼੍ਰੀ ਹਰਜੀਵ ਗਾਂਧੀ ਜੀ ਜਨ ਦੇਸ਼ 31 ਅਗਸਤ 1947 ਦੀ ਦੇ ਜੀ ਮਈ ਉਲੀ ਦਾ ਕਰਨ ਮੈਂ ਲੇਕਿਨ ਹੁਣ ਅਸੀਂ ਕੀ ਕਰੀਏ ਅਸੀਂ ਸਰਦਾ ਦੇ ਫੁੱਲ ਪੇਂਡ ਕਰਨੇ ਆ ਜਨਮ ਦੇ ਜਿਹੜੇ ਸਾਡੇ ਰਜੀਵ ਗਾਂਧੀ ਯੂਨੀਸ਼ੀਲ ਨੇ ਦੇਸ਼ ਦੇ ਲਈ ਸਰਵਾਨੀ ਦਿੱਤੀ ਆ ਨਾ ਕਿ ਇੱਕ ਪਾਰਟੀ ਲਈ ਕਿਉਂਕਿ ਨੌਜਵਾਨ ਸੀ ਨੌਜਵਾਨ ਨੌਜਵਾਨੀ ਦੇ ਵਿੱਚ ਹੀ ਇਹ ਛੀਂਦ ਹੋ ਗਏ ਉਹ ਬੇ ਭਾਰਦਤਨ ਸੀ ਬੜੇ ਲਿਖੇ ਸੀ ਤੇ ਜਿਹੜੀ ਸਾਡੇ ਪੰਜਾਬ ਨੂੰ ਦੇਣ ਸੀ ਜਾਂ ਭਾਰਤ ਨੂੰ ਦੇਣ ਸੀ ਪੰਚਾਇਤੀ ਰਾਜ ਇਕ ਲਿਆਂਦਾ ਉਸ ਤੋਂ ਬਾਅਦ ਰੇਲ ਕੋਚ ਫੈਕਟਰੀ ਬਣਾਈ ਤੂਰਦਲਾ ਔਰ ਕੰਪਿਊਟਰ ਦਾ ਜੁਗ ਲਿਆਂਦਾ ਇਹਨਾਂ ਨੇ ਲੇਕਿਨ ਮੈਨੂੰ ਇਹ ਹੈਰਾਨੀ ਹੋ ਰਹੀ ਆ ਇੱਕ ਮਹਾਨ ਸ਼ਖਸੀਅਤ ਭਾਰਤ ਰਤਨ ਦੇ ਦੇ ਪ੍ਰਧਾਨ ਮੰਤਰੀ ਸਰਗਵਾਰ ਸਿੰਘ ਸ਼ਹੀਦ ਅਜੀਬਾਂਦੀ ਜੀ ਲੇਕਿਨ ਇੱਧਰ ਤਾਲਾ ਲੱਗਿਆ ਆ ਹੁਣ ਅਸੀਂ ਕਿੱਦਾਂ ਜਾਈਏ ਦੱਸੋ ਜੀ ਮਾਨ ਸਾਹਿਬ ਦੇਖੋ ਸੰਸਕਤੀ ਦੀ ਗੱਲ ਆ ਇੱਕ ਕਰੋ ਗਾਜੀ ਜਨਮ ਦਿਨ ਅਸੀਂ ਜਨਮ ਦਿਹਾੜੇ ਤੇ ਸ਼ਰਦਾ ਦੇ ਫੁੱਲ ਜਿਹੜੇ ਆ ਉਹਨਾਂ ਨੂੰ ਭੇਟ ਕਰਨ ਆਏ ਆ ਔਰ ਮੈਂ ਇੱਥੇ ਜਿਹੜਾ ਸਾਡੇ ਲੁਧਿਆਣੇ ਦਾ ਐਮਪੀ ਬਿੱਟੂ ਹੈ ਨਹੀਂ ਐਮਪੀ ਇੱਥੇ ਜਿਹੜੇ ਸਾਡੇ ਇੱਥੇ ਦੇ ਐਮਪੀ ਹੈ ਰਾਜਾ ਬੜਿੰਗ ਜੀ ਮੈਂ ਉਹਨਾਂ ਨੂੰ ਵੀ ਕਹਿਣਾ ਚਾਹਨਾ ਕਿ ਜੇ ਤੁਸੀਂ ਅੱਜ ਐਮਪੀ ਬਣੇ ਹੋ ਕਾਂਗਰਸ ਦੇ ਤਾਂ ਇਹ ਸਾਡੇ ਇਹਨਾਂ ਦੇ ਅੰਦਰ ਜਿਹੜੇ ਜੀਵ ਗਾਂਧੀ ਹੈ ਇਹਨਾਂ ਦੇ ਦੋਸਤ ਬਣੇ ਕਿਉਂਕਿ ਇਹਨਾਂ ਨੇ ਜਵਾਨੀ ਦੇ ਵਿੱਚ ਹੀ ਆਪਣੀ ਸ਼ਹਾਦਤ ਦੇਤੀ ਜਵਾਨੀ ਦੇ ਵਿੱਚ ਹੀ ਸ਼ਹੀਦ ਹੋ ਗਏ ਲੇਕਿਨ ਅੱਜ ਬੜੇ ਅਫਸੋਸ ਦੀ ਗੱਲ ਹੈ ਦੇ ਨਾਲ ਕਿਹਾ ਜਾ ਰਿਹਾ ਕਿ ਸਾਡੇ ਪ੍ਰਧਾਨ ਮੰਤਰੀ ਦਾ ਜਨਮ ਦਿਨ ਹੋਵੇ ਔਰ ਉੱਥੇ ਤਾਲ ਲੱਗਿਆ ਹੋਵੇ ਉਹ ਤਾਲਾ ਲੱਗਿਆ ਹੋਵੇ ਔਰ ਇੱਕ ਹੋਰ ਬੜੀ ਅਫਸੋਸ ਦੀ ਗੱਲ ਹੈ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਅਰਜੀਵ ਗਾਂਧੀ ਜੀ ਨੂੰ ਹੋਰਾਂ ਨੂੰ ਸ਼ੀਸ਼ੇ ਦੇ ਵਿੱਚ ਲਾਇਆ ਹੋਇਆ ਆ ਤਾਂ ਕਿ ਜਿਹੜੀ ਅਸੀਂ ਉਹਦੇ ਦਿੱਤ ਮਾਲਾ ਦੇ ਅੱਜ ਉਹ ਆ ਵੀ ਇੱਕ ਸ਼ਰਦਾ ਦੇ ਫੁੱਲ ਭੇਡ ਕਰਨ ਆਏ ਸੀਗੇ ਲੇਕਿਨ ਇੱਥੇ ਦੀ ਜਿਹੜੀ ਦਬਾਅ ਦੀ ਕਰਨਾ ਪੈ ਰਿਹਾ ਤੁਹਾਨੂੰ ਦਬਾਅ ਦੀ ਕਰਨਾ ਪੈ ਰਿਹਾ ਖੜ ਕੇ ਜਿਹੜੇ ਸ਼ਰਦਾ ਦੇ ਫੁੱਲ ਭੇਡ ਕਰਨੇ ਪੈ ਰਹੇ ਨੇ ਔਰ ਬੜੀ ਅਫਜ਼ੂਲ ਦੀ ਗੱਲ ਹੈ ਕਿ ਜਿਹੜੀ ਕਾਰਪੋਰੇਸ਼ਨ ਹੈ ਜਿਹੜੀ ਕਾਰਪੋਰੇਸ਼ਨ ਜਿਹੜੀ ਸੁੱਤੀ ਪਈ ਹੈ ਕਾਰਪੋਰੇਸ਼ਨ ਨੂੰ ਪਤਾ ਨਹੀਂ ਕਿ ਸਾਡੇ ਬਿੱਟੂ ਦੀ ਜਿਹੜੇ ਐਫਪੀ ਰਾਜਾ ਬਰਿੰਗ ਜੀ ਹੈ ਰਾਜਾ ਬਰਿੰਗ ਜੀ ਜਿਹੜੇ ਹੈ ਔਰਾਂ ਨੂੰ ਕਮ ਸੇ ਕਮ ਸੋਚਣਾ ਚਾਹੀਦਾ ਸੀਗਾ ਜਿਹੜੀ ਇੱਥੇ ਦੀ ਜ਼ਿਲ੍ਹਾ ਕਾਈ ਹੈ ਜ਼ਿਲ੍ਹੇ ਦੇ ਪ੍ਰਧਾਨ ਨੇ ਜ਼ਿਲ੍ਹੇ ਦੇ ਵਰਕਰ ਨੇ ਅੱਜੋ ਕਿੱਥੇ ਨੇ ਅੱਜ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਜਦ ਕਿ ਅੱਜ ਸਵੇਰੇ ਤੋਂ ਇੱਥੇ ਤਿਆਰੀਆਂ ਹੋਣੀਆਂ ਚਾਹੀਦੀਆਂ ਸੀਗੀਆਂ ਇੱਥੇ ਫੁੱਲ ਮੈਣਾ ਹੋਣੀਆਂ ਚਾਹੀਦੀਆਂ ਸੀਗਾ ਆ ਕਾਲਾ ਮਨ ਸਾਹਮਣੇ ਦਿਖਾਇਆ ਇਹ ਖੁਦਿਆ ਗੰਦ ਪਿਆ ਆ ਗੰਦ ਪਿਆ ਹੋਇਆ ਆ ਦੇਖੋ ਔਰ ਮੈਂ ਹੋਰ ਮੈਂ ਹੋਰ ਗੱਲ ਕਹਿਣਾ ਚਾਹਨਾ ਵਾਂ ਜਿੰਨਾਂ ਨੂੰ ਆਪਾਂ ਲੁਧਿਆਣੇ ਵਿੱਚ ਸ਼ਾਮਲ ਕਰੀ ਜਨੇ ਆਓ ਜੀ ਕਾਂਗਰਸ ਪਾਰਟੀ ਚ ਆਓ ਕਾਂਗਰਸ ਪਾਰਟੀ ਜੋ ਉਹਨਾਂ ਡੋਲ ਜੀ ਬਾਰੇ ਪਤਾ ਕੋਈ ਨਹੀਂ ਹੈਗਾ ਇਹ ਸਾਫਾ ਐਮ ਐਲ ਏ ਦੋਵਾਂ ਨੂੰ ਲਿਆ ਆਪਾਂ ਕਾਂਗਰਸ ਪਾਰਟੀ ਵਿੱਚ ਲੋਕ ਇਨਸਾਫਾੜ ਮਰਜ਼ ਕਰਿਆ ਇੱਥੇ ਆ ਕੇ ਸ਼ਰਦਾ ਫੁੱਲ ਪੈਂਟ ਕਰੋ ਕਾਂਗਰਸ ਦੇ ਡੋਲ ਜੀ ਨੂੰ ਮੰਨੋ ਆ ਕੇ ਲੇਕਿਨ ਕੋਈ ਮੰਨਣ ਨੂੰ ਤਿਆਰ ਹੀ ਨਹੀਂ ਮੈਂ ਕਹਿੰਦਾ ਕਾਰਪੋਰੇਸ਼ਨ ਦੇ ਕੋ ਸੁੱਤੀ ਪਈ ਹੈ ਕਾਲਾ ਬੰਦਾ ਕਾਰਪੋਰੇਸ਼ਨ ਨੂੰ ਇਹ ਨਹੀਂ ਪਤਾ ਕਿ ਇਹ ਉਹ ਜੀਵ ਗਾਂਧੀ ਜੀ ਹੈ ਏ ਉਹ ਇੰਦਰਾ ਗਾਂਧੀ ਦੇ ਪਰਿਵਾਰ ਚੋਂ ਆ ਉਹ ਸ਼ੀਦਾ ਦੇ ਵਿੱਚੋਂ ਆ ਜਿਨ੍ਹਾਂ ਨੇ ਆਪਣਾ ਬਲੀਦਾਨ ਦਾ ਦੇ ਦਿੱਤਾ ਆਪਣਾ ਬਲੀਦਾਨ ਦੇ ਕੇ ਅਸੀਂ ਮੂਰਤੀ ਨੂੰ ਕਿਵੇਂ ਦੂਰੋ ਦੂਰੋ ਛੱਡਦਾ ਤਾਂ ਫੋਨ ਪੇਟ ਕਰਦੇ ਆ ਬੜੀ ਬੜੀ ਅਫਸੋਸ ਦੀ ਗੱਲ ਹੈ ਕਿ ਜਿਹੜਾ ਇਹ ਬਾਹਰ ਤੜਾ ਲੱਗਿਆ ਔਰ ਕਾਰਪੈਸ਼ਨ ਦੇ ਜਿੰਨੇ ਵੀ ਅਕਸਰ ਇਹ ਜਿਹੜਾ ਕਾਰਪੈਸ਼ਨ ਦੇ ਕਮਿਸ਼ਨ ਸਾਹਿਬ ਨੇ ਹੋਰ ਕਹਿਣਾ ਚਾਹਨਾ ਜਨਾਬ ਸਾਡੇ ਸਾਡੇ ਇਸ ਹਲਕੇ ਦੇ ਸਾਬਕਾ ਮੰਤਰੀ ਸਾਬਕਾ ਬਧਾਇਕ ਸ਼੍ਰੀ ਰਕੇਸ਼ ਪਾਂਡੇ ਜੀ 6 ਸੱਤ ਵਾਰ ਬਣ ਚੁੱਕੇ ਆ ਉਹ ਕਿਉਂ ਨਹੀਂ ਤਾਲਾ ਖਲਾ ਰਹੇ ਉਹ ਵੀ ਛੇ ਬਿਵਾਰ ਚੋਂ ਨੇ ਉਹ ਵੀ ਛੇ ਬਿਵਾਰ ਦੇ ਐਮ ਐਲ ਏ ਰਹਿ ਚੁੱਕੇ ਰਕੇਸ਼ ਪਾਂਡੇ ਜੀ ਪਰ ਉਹ ਕਿਉਂ ਨਹੀਂ ਜਾਗ ਰਹੇ ਤੁਸੀਂ ਵੀ ਇੱਕ ਛਿੱਦੀ ਪਰਿਵਾਰ ਚੋਂ ਹੋ ਇਹ ਵੀ ਇੱਕ ਛਿੱਦੂ ਪਰਿਵਾਰ ਚੋਂ ਆ ਜਿਹੜੇ ਰਕੇਸ਼ ਪਾਂਡੇ ਜੀ ਨਾਲ ਸਾਥ ਸੀਗੇ ਉਹ ਵੀ ਸੀਨ ਹੋਏ ਲੇਕਿਨ ਮੈਂ ਤੇ ਇਹ ਗੱਲ ਕਹਿਣਾ ਚਾਹਣਾ ਜਿਹੜੇ 5 6 ਵਾਰੀ ਐਮ ਐਲ ਏ ਬਣ ਚੁੱਕੇ ਆ ਰਕੇਸ਼ ਪਾਂਡੇ ਜੀ ਕਮ ਸੇ ਕਮ ਤੁਹਾਡਾ ਦਾ ਏਰੀਆ ਲੱਗਦਾ ਹੈ ਤੁਹਾਡਾ ਏਰੀਆ ਤੁਹਾਡਾ ਨੌਰਤਾ ਕਈ ਦੀ ਸੇਵਾਇ ਕਰਾਣੀ ਬਾਜੀ ਇੱਕ ਗੱਲ ਹੋਰ ਆ ਜਿਹੜੇ ਕਾਉਂਸਲਰ ਬਣ ਦੀ ਇੱਛਾ ਚ ਨੇ ਜਾਂ ਜਿਹੜੇ ਬਣ ਚੁੱਕੇ ਨੇ ਉਹ ਕਹਿੰਦੇ ਨੇ ਉਹਰਾ ਦਾ ਮਾਰਤਾ ਧਿਆਨ ਹੀ ਨਹੀਂ ਹੈਗਾ ਅੱਜ ਦੇਖੋ ਇਹ ਉਹ ਸ਼ਹੀਦ ਹੈ ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਜਿਨ੍ਹਾਂ ਨੇ 47 ਸਾਲ ਦੀ ਉਮਰ ਵਿੱਚ ਛਿੱਧੀ ਪ੍ਰਾਪਤ ਕਰ ਲਈ ਹੈ ਇਹ ਅੱਜ ਅਸੀਂ ਕੰਪਿਊਟਰ ਚਲਾ ਰਹੇ ਆ ਆਪਣੀਆਂ ਚਲਾ ਰਹੇ ਆ ਤਾਂ ਸ਼ਹੀਦ ਸਿੰਘ ਗਾਂਧੀ ਜੀ ਦੀ ਦੇਣ ਹੈ ਜਿਹੜੇ ਸ਼ਹੀਦ ਹੋ ਗਏ ਆ ਤਾਲਾ ਲਾਇਆ ਹੋਇਆ ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਚਾਹੁੰਦਾ ਇਹ ਖੋਲ ਦੇਣੀ ਪਏ ਪਿਛਲੀ ਵਾਰ ਵੀ ਅਸੀਂ ਆਏ ਸੀ ਉਦੋਂ ਵੀ ਪਿਛਲੀ ਵਾਰ ਤਾਲਾ ਬੰਦ ਇਹ ਕੀ ਯਾਰ ਗੱਲ ਹੈ ਸਾਫ ਕਾਬ ਦਾਇਆ ਕਿਥੋਂ ਬਣੇ ਮੰਤਰੀ ਬਣ ਕੇ ਗਾਂਧੀ ਪਰਿਵਾਰ ਦੇ ਨਾਮ ਤੇ ਲੇਕਿਨ ਰਾਜਪੁਰੇ ਆ ਕੇ ਅਸੀਂ ਕਹਿ ਰਹੇ ਮੈਂ ਮੈਂ ਤਿੰਨ ਦਿਨ ਰਾਤ ਕੀਤੀ ਆ ਲੈ ਕੇ ਉਹਨੇ ਅਸੀਂ ਦਿੱਲੀ ਤੋਂ ਇੱਥੇ ਆ ਕੇ ਰਾਜਪੁਰੇ ਆ ਕੇ ਆਏ ਹੁਣ ਅਸੀਂ ਕੁਝ ਮਿੰਟਾਂ ਲਈ ਇੱਥੇ ਧਰਨਾ ਲਾਵਾਂਗੇ ਕਿਉਂਕਿ ਸਾਡਾ ਦੁੱਖ ਦਰਦ ਇਹ ਕਾਰਪੋਰੇਸ਼ਨ ਨੂੰ ਜਗਾਉਣ ਵਾਸਤੇ ਜਿਆਦਾ ਦੇ ਸੁੱਤੀ ਪਈ ਹੈ ਮੈਂ ಕಾಂಗ್ರೆਸ ਦੇ ਸਾਫ ਕਾ ਮੰਤਰੀ ਨੇ ਸਾਫ ਕਾ ਬਧਾਇਕ ਨੇ ਸਾਫ ਕਾ ਕੌਂਸਲਰ ਨੇ ਉਹਨਾਂ ਨੇ ਦੱਸਣਾ ਚਾਹੁੰਦੇ ਆ ਮੈਸੇਜ ਦੇ ਰਹੇ ਆ ਵੀ ਇੱਥੇ ਆਓ ਸਰਦਾਰ ਫੁੱਲ ਭੇਂਟ ਕਰੋ ਹਾਂ ਇਹ ਨਾ ਸੁਪਰੇ ਲਈ ਜਾਓ ਇੱਥੇ ਇੱਥੇ ਹਾਂ ਅਜਾ ਤੁਹਾਨੂੰ ਹਾਣਾਵਾ ਸੈਡੀ ਕਾਂਗਰਸ ਜਾਨਾ ਜੰਨੇ ਸਾਹਿਬ 2 ਲੱਖ ਤੇ ਜਿੱਤੇ ਨੇ ਰਾਜਾ ਬੜਿੰਗੀ ਜੀ ਜਿੱਤੇ ਨੇ ਅੱਜ ਹਾਲ ਦੇਖੋ ਕੀ ਹੈ ਇੱਥੇ ਇਹਨਾਂ ਨੇ ਆਪਣੇ ਦੇਸ਼ ਵਾਸਤੇ ਕੁਰਬਾਨੀ ਕਰਾਉਣ ਦਿੱਤੀ ਆ ਆਪਣਾ ਬਲੀਦਾਨ ਦਿੱਤਾ ਆ ਅਬ ਇਹਨਾਂ ਦੇ ਪਰਿਵਾਰ ਤੱਕ ਸੀਦ ਹੋ ਗਏ ਲੇਕਿਨ ਦੇਖੀ ਜੇ ਨਹੀਂ ਸਰਕਾਰ ਆ ਕਾਂਗਰਸ ਦੇ ਲੋਕ ਨੇ ਆ ਵਰਕਰ ਨੇ ਪੈਸੇ ਬਣਾਉਣ ਚ ਲੱਗੇ ਹੋਏ ਨੇ ਜੀ ਅਮਰ ਰਹੇ ਅਜੀਬਾ ਜੀ ਵੀ ਅਮਰ ਰਹੇ ਗਾਂਧੀ ਜੀ ਸੋਚਦੇ ਮੈਰਾ ਦਿਆਨੇ ਠੋਕੇ ਜੀ ਗਾਂਧੀ ਜੀ ਸੋਚਦੇ ਤਾਲਾ ਖੋਲ ਦੋ ਪ੍ਰਸ਼ਾਸ਼ਕ ਜੀ ਤਾਲਾ ਖੋਲ ਦੋ ਕੁਸ਼ ਸ਼ਰਮ ਕਰ ਲੋ ਪ੍ਰਸ਼ਾਸ਼ਕ ਜੀ ਗਾਂਧੀ ਜੀ ਸੋਚਦੇ ਮੈਰਾ ਦਿਆਨੇ ਠੋਕੇ ਔਰ ਇੱਥੇ ਅਸੀਂ ਕਾਰਪੋਰੇਸ਼ਨ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਤੁਸੀਂ ਵਰਜੀਵ ਗਾਂਧੀ ਦਾ ਜਿਹੜਾ ਸਟੈਚੂ ਲੱਗਿਆ ਆ ਉਹਨੂੰ ਤੁਸੀਂ ਪਿੰਜਰੇ ਦੇ ਵਿੱਚ ਬੰਦ ਕਰਕੇ ਰੱਖਿਆ ਹੋਇਆ ਆ ਕਿਉਂ ਉਹ ਦੇਸ਼ ਵਾਸਤੇ ਜਹੀਰ ਹੋਏ ਉਹਨਾਂ ਨੇ ਦੇਸ਼ ਵਾਸਤੇ ਕੁਰਬਾਨੀ ਦਿੱਤੀ ਲੇਕਿਨ ਬੜੀ ਅਫਸੋਸ ਦੀ ਗੱਲ ਹੈ ਕਿ ਜਿਹੜੀ ਕਾਰਪੋਰੇਸ਼ਨ ਹੈ ਉਹਨੇ ਸਾਡੇ ਅਰਜੀਵ ਗਾਦੀ ਜਿਹੜੇ ਕਿ ਉਹ ਜ਼ਹੀਰ ਹੋਏ ਭਾਰਤ ਲੱਤ ਨੇ ਉਹ ਆ ਚੋਰਾਂ ਦਾ ਸ਼ਰਮ ਦੇਣਾ ਸ਼ਰਮ ਦੇਣ ਦੇ ਉੱਤੇ ਹੋ ਰਹੇ ਹੈ ਲੱਗਿਆ ਹੋਇਆ ਜਦ ਕਿ ਅਸੀਂ ਇੱਥੇ ਸ਼ਰਦਾ ਦੇ ਫੁੱਲ ਪੇਡ ਕਰਨਾ ਸੀ ਮੇਰੇ ਵੱਟ ਸਾਬ ਪੰਜਾਬ ਕਾਂਗਰਸ ਕਿੱਥੇ ਮਰ ਕੇ ਲੱਗ ਪਈ ਪੰਜਾਬ ਦੀ ਕਾਂਗਰਸ ਕਾਂਗਰਸ ਦੀ ਕਮੇਟੀ ਕਾਂਗਰਸ ਦੇ ਵਰਕਾ ਤੁਹਾਨੂੰ ਪੁੱਛਣਾ ਚਾਹੁੰਦਾ ਅੱਜ ਕਿੱਥੇ ਤੁਸੀਂ ਆ ਤੇਰਾ ਨਾਂ ਜਨਮ ਦਿਨ ਔਰ ਜਨਮ ਦਿਨ ਤੇ ਤਾਲਾ ਲੱਗਿਆ ਬੜੀ ਵੱਡੀ ਗੱਲ ਹੈ ਇਹ ਤੇਰੇ ਅੱਜ ਕਾਰਪੋਰੇਸ਼ਨ ਦਾ ਵੀ ਬਹੁਤ ਜਿਆਦਾ ਨਿੰਦਿਆ ਕਰਦੇ ਆ ਕਮਿਸ਼ਨ ਸਾਹਿਬ ਦੀ ਨਿੰਦਿਆ ਕਰਦੇ ਆ ਔਰ ਸਾਡੇ ਰਕੇਸ਼ ਪਾਂਡੇ ਜੀ ਜਿਹੜੇ 25 ਸਾਲ ਹੰਸਾਲ ਐਮਐਲਏ ਰਹੇ ਮੰਤਰੀ ਰਹੇ ਤੇ ਕੀ ਹੋਰਾਂ ਨੇ ਅੱਜ ਦੇਖ ਹੋਰਾਂ ਦੇ ਏਰੀਆ ਦੇ ਵਿੱਚ ਅਰਜੀਤ ਮਾਨਜੀ ਜੀ ਦਾ ਜਿਹੜਾ ਬੁੱਤ ਲੱਗਿਆ ਹੋਇਆ ਉਹ ਤੇ ਸਫਾਈ ਨਹੀਂ ਕੀਤੀ ਸਫਾਈ ਦੀ ਗੱਲ ਛੱਡੋ ਉਹ ਤਾਲਾ ਲੱਗਿਆ ਹੋਇਆ ਉਹ ਮੈਂ ਪੁੱਛਣਾ ਚਾਹੁੰਨਾ ਹੈ ਕਾਂਗਰਸੀਓਂ ਉਹ ਬੁੱਤ ਤੁਸੀਂ ਅੱਜ ਇਹ ਉਹ ਜੀਰਾ ਕਿਹਾ ਦੇ ਪਰਵਾਹ ਨਹੀਂ ਕਰਵਾ ਨਹੀਂ ਦਿੱਤੀ ਇਹਨਾਂ ਦੇ ਨਾਂ ਤੇ ਰੋਟੀਆਂ ਖਾ ਰਹੇ ਆ ਇਹਨਾਂ ਦੇ ਨਾਂ ਤੇ ਰੋਟੀਆਂ ਸੇਕਦੇ ਆ ਇਹਨਾਂ ਦੇ ਨਾਂ ਤੇ ਰੋਟੀਆਂ ਖਾ ਰਹੇ ਆ